ਦਵਿੰਦਰ ਸਿੰਘ ਔਲਖ, ਸਮਾਜ ਸੇਵੀ, ਪਿੰਡ ਗੁੱਝਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਨਵਾਂ ਸਾਲ ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਵਿੰਦਰ ਸਿੰਘ, ਪਿੰਡ ਗੁੱਝਾ ਪੀਰ, ਨਵੇਂ ਸਾਲ 2026 ਦੀਆਂ ਲੱਖ ਲੱਖ ਮੁਬਾਰਕਾਂ ਦੇਣਾ। ਆਉਣ ਵਾਲਾ ਸਾਲ, ਨਵਾਂ ਸਾਲ ਤੁਹਾਨੂੰ ਰਾਤ ਦੁੱਗਣੀ ਤਰੱਕੀ ਕਰੇ, ਦਿਨ ਦੁੱਗਣੀ ਰਾਤ ਤਰੱਕੀ ਕਰੇ। ਮੈਂ ਕਹਿਣਾ ਚਾਹੁੰਦਾ ਕਿ ਸਾਡਾ ਦੇਸ਼ ਹੋਰ ਅੱਗੇ ਵਧੇ, ਲੀਡਰ ਵੀ ਚੰਗੇ ਕੰਮ ਕਰਨ। ਲੀਡਰ ਜਿਹੜੇ ਨੇ ਇਹ ਪੂਰੇ ਆਪਣਾ ਚੰਗੀ ਤਰ੍ਹਾਂ ਤਰੀਕੇ ਨਾਲ ਕੰਮ ਕਰਨ ਤਾਂ ਦੇਸ਼ ਤਰੱਕੀ ਕਰਦਾ। ਜੇ ਲੀਡਰ ਹੀ ਮਾੜੇ ਨੇ ਤੇ ਦੇਸ਼ ਤਰੱਕੀ ਕਿਵੇਂ ਕਰੇਗਾ? ਲੀਡਰ ਚੰਗੇ, ਮਤਲਬ ਪੜ੍ਹੇ ਲਿਖੇ ਨੌਜਵਾਨ ਚੁਣਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।